ਆਸਤੋਂ ਉਹ ਵਿਰਸੰਗਿਆ ਪੈਂਡਕਾਂਗੇ ਆ ਤੇ ਉਹ ਜਿਨ੍ਹਾਂ ਦੀ ਡੈਥ ਹੋਈ ਆ ਉਹ ਮੇਰੇ ਭਾਬੀ ਜੀ ਸੀ ਉਹ ਘਰੇ ਪਾਠ ਕਰਦੇ ਪੈ ਸੀ ਕੁਝ ਅਣ ਪਛਾਤੇ ਬੰਦੇ ਆਏ ਆ ਤੇ ਉਹਨਾਂ ਦਾ ਗਲ ਵੱਢ ਗਿਆ ਤੇ ਉਹਨਾਂ ਦੀ ਡੈਥ ਹੋ ਗਈ ਮੌਕੇ ਤੇ ਕਿੰਨੇ ਬੱਚੇ ਦੋ ਬੱਚੇ ਆ ਇੱਕ 6-7 ਸਾਲ ਦਾ ਵਾ ਇੱਕ ਸਾਲ ਕ ਦੀ ਗੁੜੀਆ ਸਾਲ ਦੇ ਅੰਦਰ ਹੀ ਆ ਗੁੜੀਆ ਕੀ ਨਾਮ ਆ ਉਹ ਜਿਨ੍ਹਾਂ ਦੀ ਡੈਥ ਹੋਈ ਆ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਨਾਮ ਗੁਰਪ੍ਰੀਤ ਕੌਰ ਤੇ ਹਸਬੰਡ ਕੀ ਕਰਦੇ ਉਹਨਾਂ ਦੇ ਹਸਬੰਡ ਉਹਨਾਂ ਦੇ ਬਿਜਲੀ ਬੋਰਡ ਦੇ ਵਿੱਚ ਲੱਗੇ ਆ ਕੀ ਕਰਨੇ ਕੀ ਨਾਮ ਉਹਨਾਂ ਦਾ ਹਾਂਜੀ ਜਿਹਨਾਂ ਦਾ ਹਸਬੰਦ ਦਾ ਕੀ ਨਾਮ ਲੱਗਿਆ ਉਹਨਾਂ ਦੇ ਆ ਹਸਬੰਦ ਦਾ ਨਾਮ ਗੁਰਦੇਵਾਲ ਸਿੰਘ ਜੀ ਅੱਛਾ ਕਾਰਨ ਕੀ ਲੱਗਦਾ ਕੁਝ ਪਤਾ ਲੱਗਾ ਇਹ ਤਾਂ ਨਹੀਂ ਕਾਰਨ ਤੇ ਆਪਾਂ ਨੂੰ ਹਜੇ ਕੁਝ ਪਤਾ ਨਹੀਂ ਜੀ ਲੱਗਿਆ ਕਿੰਨੇ ਮਤਲਬ ਕਿ ਪੂਰੀ ਵਾਰਦਾਤ ਦਾ ਥੋੜਾ ਦੱਸੋ ਕਿ ਘਰ ਚ ਇਕੱਲੇ ਸੀ ਜਾਂ ਕੀ ਕਰ ਘਰ ਚ ਇਕੱਲੇ ਸੀਗੇ ਕਿਵੇਂ ਆਏ ਬੰਦੇ ਘਰ ਤੇ ਆਏ ਇਹ ਨਹੀਂ ਪਤਾ ਨਹੀਂ ਜੀ ਆਪਾਂ ਨੂੰ ਕਾਤੇ ਆਏ ਹਾਂਜੀ ਤੁਸੀਂ ਕੀ ਦੇਖਿਆ ਕਿੰਨੀ ਉਮਰ ਉਹਨਾਂ ਦੀ ਉਹਨਾਂ ਉਹਨਾਂ ਦੀ 35 ਸਾਲ ਉਮਰ ਜੀ ਉਹਨ ਇੱਕ ਵਾਰੀ ਨਾ ਤੁਰ ਨਾੜਕਾ ਹਸਤਾਲ ਆਏ ਹਾਂ ਹਾਂਜੀ ਤੇ ਕਾਂ ਕਾਂ ਤੋਂ ਜਨਾਨੀ ਕੋਈ ਉਹਦੇ ਕੋਈ ਦਾਤਰ ਮਾਰਗ ਹਣ ਨੌਨ ਬੰਦਾ ਆ ਅੱਛਾ ਤੇ ਉੱਤ ਕਾ ਅਗਲੇ ਅਕਲੀਕਾਰ ਵੀ ਕਰਦਿਆਂ ਨੇ ਕਿਹੜੇ ਇਲਾਕੇ ਦਾ ਇਹ ਕੰਮ ਕਾਂ ਕਾਂਗ ਪਿੰਡ ਦਾ ਕੀ ਲੱਗਦਾ ਕੋ ਮਾਮਲਾ ਕਿਥੋਂ ਜਾਵਾ ਮੌਲਕ ਬੇਖਣ ਸੁਣੇ ਤੇ ਆਇਆ ਪੈਸਾ ਬੁੰਦਾ ਲੈ ਲੈਣੇ ਅੱਛਾ ਕੀ ਕਾਰਵਾਈ ਕਰ ਰਹੇ ਹੋ ਬਸ ਪਰਚਾ ਦੇ ਕੇ ਜਾਂ ਚੱਲ ਰਹੀ ਹੈ ਜਾਂ ਚੱਲ ਰਹੀ ਪੂਰੀ ਸੀਸੀਟੀਵੀ ਕੈਮਰਾ ਚੈੱਕ ਕਰ ਰਹੇ ਆ ਬੰਦੇ ਪਛਾਣੇ ਗਏ ਉਹਨਾਂ ਰੋਪ ਲਾਇਆ ਕਿਤੇ ਜਿਹਨੇ ਮੈਨੂੰ ਉੱਥੇ ਮੌਕੇ ਤੋਂ ਹੋਂਡਿਆ ਤੁੰਹੀ